ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਤੇ ਬਾਬਿਓ ਆਪਣੀ ਡੱਬੀ ਆਈ ਨਹੀਂ ਹਲੇ ਤੱਕ, ਛਤਰੀ ਖੜਾ ਗਏ ਸੀ ਰਾਤ ਨੂੰ। ਮੈਂ ਕਿਹਾ ਚੱਲ ਆ ਕੀ ਪਤਾ ਸਵੇਰੇ ਸਵੇਰੇ ਆ ਕੇ ਬਹਿ ਜੇ, ਤੇ ਹਜੇ ਤੱਕ ਉੱਡੀ ਨਹੀਂ।
ਓਏ ਆਹ ਕਾਹਦੇ ਵਾਸਤੇ ਨੇ?
ਓਏ ਇਹਦਾ ਕੰਮ ਦੇ ਨੇ, ਰੱਖਦੇ।
ਓਏ ਉਹ ਚਾਰ ਤਾਂ ਹੋ ਪਈ ਤਾਂ ਦੋ ਐ ਕੱਲੀ ਨੇ।
ਉਹ ਮੰਜੇ ਦੇ ਨੇ, ਕੰਮ ਦੇ ਨੇ, ਰੱਖਦੇ। ਤੇ ਬਾਬਿਓ ਡੱਬੀ ਆਈ ਨਹੀਂ ਯਾਰ, ਦੇਖੋ ਕੀ ਪਤਾ ਬੈਠੀ ਹੋਵੇ, ਉੱਡ ਖੜੀ ਦਾ ਵਧੀਆ ਹੈ। ਰਾਤ ਨੂੰ ਬਿੱਲੀ ਨਾ ਕੰਮ ਕਰ ਗਈ ਹੋਵੇ। ਬਾਕੀ ਚਲੋ ਦੇਖਦੇ ਹਾਂ ਕੀ ਬਣਦਾ। ਆਈ ਸੀ ਉੱਤੇ, ਵੈਸੇ ਅੱਗ ਉੱਗ ਬਾਲਦੇ। ਅੱਜ ਮੌਸਮ ਹੋ ਰਿਹਾ ਜਮਾਂ ਖਰਾਬ। ਜੇ ਧੁੱਪ ਆ ਗਈ ਫਿਰ ਤਾਂ ਬੱਚੇ ਕੱਢ ਦਾਂਗੇ, ਨਹੀਂ ਤਾਂ ਬਸ ਫਿਰ ਤੁਹਾਨੂੰ ਪਤਾ ਹੀ ਹੈ ਬੈਠੇ ਆ। ਤੇ ਗੋਲੀ ਬਣਤਾ ਇੱਥੇ ਤੇ ਅੱਗ ਉੱਗ ਲਾਉਂਦੇ ਆ। ਬਾਬੇ ਉਹ ਕੀ ਕਹੀ ਜਾਂਦਾ ਹੈ? ਕਿਵੇਂ
ਉਹ ਗੱਲ ਸੁਣੇ ਨਾ, ਦੋ ਨੇ ਆ ਦੇਖ, ਆ ਦੇਖ, ਦੇਖੋ ਤਿੰਨ ਤਿੰਨ ਉਹ ਪਈਆਂ, ਉਹਦਾ ਇੱਕ ਆ ਪਿਆ ਭਾਈ, ਇਹਦਾ ਉਹੀ ਨੇ ਇਹਦੇ ਨਾਲ
ਕਿਉਂ ਝੂਠ ਬੋਲਣਾ ਤੂੰ ਮੇਰੇ ਯਾਰ?
ਉਹ ਮੰਨਦਾ ਨਹੀਂ ਯਾਰ। ਆਹ ਦੋ ਡੰਡੇ ਆ ਪਏ ਉਹਨਾਂ ਦੇ, ਇਹ ਉਹੀ ਨੇ ਪੁਰਾਣੇ।
ਉਹ ਨਹੀਂ ਨਹੀਂ,
ਉਹ ਪਹਿਲੇ ਤਾਂ ਦਾਦੀ ਹੋਰਾਂ ਨੇ ਮਚਾ ਲਏ ਇਹ, ਉਹ ਡੰਡੇ ਡੁੰਡੇ ਮਚਾ ਲਏ ਇਹਦੇ, ਤਾਂ ਹੀ ਤਾਂ ਆਪਣੇ ਨਾਲ ਡੰਡੇ ਇਹਦੇ।
ਹੈਂ
ਚੱਕ ਕੇ ਇਹਨੂੰ ਕੁਛ ਨਹੀਂ ਹੁੰਦਾ, ਇੱਕ ਚੱਕ ਲੈਂਦੇ ਆ। ਹੋਰ ਹੋਰ ਮੇਰਾ ਨਾਮ ਲਾ ਦੀ
ਚੱਕ ਦਿੰਨੇ ਆ, ਮੈਂ ਤੇਰਾ ਨਾਮ ਲਾ ਦੂੰਗਾ। ਬਾਬੇ ਤੇ ਬੱਚਾ ਵੀ ਦੇਖ ਲਿਆ ਜਿਹੜਾ ਕੱਲ ਛੋਟਾ ਸੀ ਵੀ ਸਹੀ ਸਲਾਮਤ ਹੈ ਕਿ ਨਹੀਂ।
ਗਿਆ ਵਿਚਾਰਾ।
ਹੈਂ ਸੌਂਖਾ ਓ
ਸਾਲਾ ਜਿਉਂਦਾ ਹੈ, ਭੈਣ ਚੋ ਕੁਛ ਖਾਇਆ ਨਹੀਂ ਓਏ। ਉਹ ਖਵਾਓ ਕਾਰਤਿਕ ਯਾਰ, ਇਹਨੂੰ ਜੋੜੀ ਥੱਲੇ ਧਾਰੇ ਇਹਨੂੰ, ਇਹਦੇ ਥੱਲੇ ਓਏ ਪਲ ਜੂਗਾ ਕਾਰਤਿਕ ਬੱਚਾ ਓਏ, ਹੈਂ
ਨਹੀਂ ਹੋਣਾ। ਉਹ ਦਾਣੇ ਧਰ, ਦਾਣੇ ਧਰ ਦੇ, ਕੀ ਪਤਾ ਖਵਾ। ਟਰੇ ਚੱਕ ਕੇ ਲਿਆ ਭਰ ਕੇ।
ਪਲ ਜੂਗਾ ਨਾ ਇਹ ਵੀ।
ਇਹ ਚੱਕਦੀ ਇੱਕ ਵਾਰੀ, ਇਹ ਚੱਕਦੀ ਜਦੋਂ ਖੜ ਜਾ ਇੱਕ ਵਾਰੀ ਦਾਣੇ ਧਰ,
ਵੈਸੇ ਇਹ ਫੁੱਲ ਹੈ ਯਾਰ, ਇਹਨੂੰ ਖਵਾਇਆ ਕਾਰਤਿਕ ਮਾਰ ਜਾ ਬੱਚਾ ਓਏ।
ਛੇਤੀ ਚੱਕ ਕੇ ਦਾਣੇ ਚੱਕ ਕੇ ਲਿਆ।
ਧੁੱਪ ਵੀ ਆ ਗਈ ਜੀ, ਦੂਜੇ ਬੱਚੇ ਕੱਢ ਲਓ ਜੀ।
ਧੁੱਪ ਬੱਚਾ ਵੱਜ ਸਵਾਦ ਹੀ ਆ ਜੂ ਜਮਾ। ਦਾਣੇ ਹੈਗੇ ਨੇ, ਫੁੱਲ ਨੇ। ਚਲ ਇੱਕ ਵਾਰੀ ਧਰ।
ਉਹ ਤਾਂ ਨਹੀਂ ਬਾਬਿਓ ਮਿਲ ਗਈ ਆਪਣੀ ਡੱਬੀ ਆ ਬਾਈ ਆ,
ਤੇ ਆਪਣੇ ਘਰੇ ਆ ਕੇ ਬਹਿ ਜਾ ਰਾਤ ਨੂੰ। ਮੈਂ ਭੈਣ ਚੋ ਠੰਡ 'ਚ ਮਰ ਜੂਗਾ ਮੈਂ ਘਰੇ ਪਿੰਜਰੇ 'ਚ ਪਾਇਆ ਹੋਇਆ।
ਉਹੀ ਹੈ ਨਾ। ਹਾਂਜੀ
ਰਾਤ ਤਾਂ ਉੱਡਿਆ ਨਹੀਂ ਯਾਰ।
ਹੁਣ ਉੱਡੂਗਾ।
ਬਾਬੇ ਤੇ ਡੱਬੀ ਲਿਆਏ ਸੀ ਬਾਈ ਤੋਂ ਤੇ ਛੱਡਤੀ ਸੀ। ਤੇ ਫਰੈਂਡਸ ਆਏ ਹੋਏ ਆਪਣੇ। ਓਏ ਬਲੌਗ ਬਣਾ ਦੋ ਤੇ ਬਸ ਤੂੰ ਕੀ ਕਰੀ ਜਾਂਦਾ ਓਏ? ਬਾਬਿਆਂ ਤੇ ਡੱਬੀ ਦੀ ਮਾਂ ਛੱਡਤੀ ਤੇ ਡੱਬੀ ਪਤਾ ਨਹੀਂ ਘਰ ਭੁੱਲ ਗਈ, ਪਤਾ ਨਹੀਂ ਕੀ ਚੱਕਰ ਹੋ ਗਿਆ, ਧੁੰਦ ਕਰਕੇ ਉੱਪਰ ਆ ਮੰਨਦੀ ਆ।
ਉਹਦਾ ਗੇੜੇ ਨਾਲ ਲੱਗ
ਮੈਂ ਕਿਹਾ ਚੱਲ ਕਬੂਤਰ ਛੱਡਦੀ ਇੱਕ ਤਾਂ ਕਰਕੇ। ਤੇ ਅੱਗ ਉੱਗ ਲਾਈ ਜਾਂਦੇ ਆ, ਲੱਕੜ ਤੋੜੀ ਜਾਂਦੇ ਆ ਤੇ ਭੜਕਾ ਲਾਂ ਬਾਬੇ ਮੈਂ ਤਾਰ ਲਾਂ ਇੱਕ ਵਾਰੀ, ਨਹੀਂ ਤਾਂ ਉਹਦੇ ਇੱਧਰ ਫਿਰਦੇ ਸੀ ਟਾਵਰ ਕੋਲ, ਟਾਵਰ ਦੀ ਚੱਸ ਕਰਦੀ ਸੀ। ਤੇ ਨਿਗਾਹ ਮਾਰਦਾ ਮੈਂ ਕਿੱਧਰ ਆਂਦੀ ਆਂਦੀ ਬਾਬਿਓ ਤੇ ਮੈਂ ਭੜਕਾ ਕੇ ਤਾਰ ਲਾਂ, ਭੁੱਲ ਭੱਲ ਗਈ ਮੇਰੇ ਸਾਹ। ਤੇ ਬਾਬੇ ਬੱਚੇ ਵੀ ਛੱਡਦੇ ਆ, ਚੋਬਰ ਕਹਿੰਦਾ ਛੱਡ ਦਿੰਦੇ ਆ ਪਹਿਲਾਂ ਕੋਠੇ ਤੇ ਤਾਂ ਫਿਰਦੀ ਆ ਡੱਬੀ। ਮੈਂ ਕਿਹਾ ਚੱਲ ਛੱਡ ਦੇ, ਕੋਈ ਦਿੱਕਤ ਨਹੀਂ। ਤੇ ਗੱਡੀਆਂ ਦਾ ਚੋਬਰ ਤੇ ਅੱਗ ਸੇਕੀ ਜਾਂਦੇ ਆ।
ਕੀ ਜੀ ਹੈ?
ਲੱਭੂ।
ਲੱਭੂ ਗਏ।
ਆਏ ਪ੍ਰਿੰਸ ਓਏ। ਓਏ।
ਲਓ ਜੀ, ਛੱਡਤਾ ਦੋਵੇਂ, ਸਾਤੇ ਵਾਲਾ ਤੇ ਬਿੱਠ ਵਾਲਾ ਵੀ ਛੱਡਤਾ ਬਾਬਿਓ।
ਆਪਾਂ ਚਾਲੂ ਪਏ ਸਿੱਧੇ ਓਏ।
ਤੇ ਸਿੱਧੇ ਹੀ ਹੋ ਗਏ ਮੇਰੇ ਹਿਸਾਬ ਨਾਲ।
ਕਿੱਥੇ ਹੈ?
ਤੇ ਇੱਕ ਬੱਚਾ ਹੋਰ ਕੱਢਾਂਗੇ, ਤੁਹਾਨੂੰ ਪਤਾ ਹੀ ਹੈ, ਗੋਲਾ ਦੋਵੇਂ ਗੁਲਾਬੀ ਬਗਲਾਂ ਵਾਲਾ।
ਮੇਰਾ ਵੱਡਾ ਇਹ।
ਲਓ ਜੀ, ਨਾ ਨਾ, ਉਹੀ ਆ, ਉਹੀ ਆ। ਲਓ ਜੀ,
ਚਲ ਤੁਹਾਨੂੰ ਪਿਆ ਜੀ।
ਚਲਾਈ ਦਿੱਤੇ ਆ, ਛਤਰੀ ਛਤਰੀ ਤੇ ਨਹੀਂ ਬਿਠਾਏ।
ਹੁਣ ਦਾਣੇ ਚਾਹੀਦੇ ਨੇ।
ਤਿੰਨ ਇਹ ਫਿਰਦੇ ਤੇ ਚੌਥੀ ਡੱਬੀ ਫਿਰਦੀ ਆਪਣੀ ਕੱਲ ਦੀ ਬਾਹਰ। ਬਾਹਰ ਤਾਂ ਨਹੀਂ ਸੀ, ਉਹ ਬਾਈ ਨੇ ਅੰਦਰ ਕਰਤੀ ਸੀ ਆਪਦੇ ਘਰੇ। ਚੱਲ ਧੰਨਵਾਦ ਬਾਈ ਦਾ। ਤੇ ਇਹ ਕੀ ਕਰੀ ਜਾਂਦੇ ਆ?
ਪ੍ਰੋਜੈਕਟ ਦੇਖ ਰਹੇ ਆ।
ਤੇ ਅੱਗ ਉੱਗ ਲਾ ਰੱਖੀ ਆ, ਬੈਠੇ ਆ।
ਬਾਈ ਚੱਲਦੇ ਆ ਯਾਰ, ਐਤਕੀ ਛੁੱਟੀਆਂ ਹੋ ਤਾਂ ਰਹੀਆਂ ਕਿਤੇ।
ਕਿੱਥੇ?
ਸ਼ਿਮਲਾ ਸ਼ਿਮਲਾ।
ਉਹ ਕਿੱਥੇ ਨਹੀਂ ਜਾ ਸਕਦੇ ਯਾਰ।
ਮੈਂ ਕੀ ਕਰਦਾ।
ਉਹ ਬਾਬਿਓ, ਤੇ ਡੱਬੀ ਦੀ ਮਾਂ ਵੀ ਉੱਡ ਖੜੀ। ਛਤਰੀ ਤੇ ਐਂ ਬਿਠਾਈ ਸੀ ਖੁੱਲੀ, ਮੈਂ ਇਹ ਕਿੱਥੇ ਉੱਡਦੀ ਐ, ਤੇ ਆ ਫਿਰਦੀ।
ਓਏ ਫੀਮ ਮੁੱਕ ਚਲੀ, ਲੈ ਕੇ ਆ ਜਾ ਗਾਂਜਾ ਬਰੋ। ਮੈਂ ਸਿਰੇ ਵਾਲਾ ਗਾਣਾ ਨਾ। ਕਦੋਂ ਦਾ ਆ ਰਿਹਾ?
ਤੀ ਪੁਰਾਣਾ ਗਾਣਾ ਹੈ।
ਜੁੜਿਆ ਪੁਰਾਣਾ ਹੈ।
ਇਹ ਜੇ ਗਾਣੇ ਸੁਣਦੇ ਹੋ, ਗਲਤ ਗੱਲਾਂ ਨਾ ਕਰੋ।
ਕਾਲੇ ਪੱਲੇ ਲਈ ਗੱਲ ਚਾਹੀਏ।
ਤੇ ਫਿਰਦੇ ਆ ਬੱਚੇ। ਹਾਂਜੀ ਬਾਬਿਓ, ਮਾਹੌਲ ਬਣਾਇਆ ਜੀ, ਬੱਚੇ ਸਾਰੇ ਉੱਡ ਗਏ ਜੀ। ਤੇ ਡੱਬੀ ਵੀ ਹਜੇ ਉੱਤੇ ਹੀ ਫਿਰਦੀ ਐ। ਉਹੀ ਉਹੀ ਆ, ਉਹੀ ਆ, ਉਹੀ ਹੈ ਜੀ, ਆ ਫਿਰਦੀ। ਆਂਦਾ ਦੋਵੇਂ ਗੁਲਾਬੀ ਬਗਲਾਂ ਵਾਲਾ ਨੀਲਾ ਮਿੱਤਰੋ, ਸਾਤੇ ਵਾਲਾ ਆ ਜਾਂਦਾ ਤੇ ਬਿੱਠ ਵਾਲਾ ਆ ਰਿਹਾ ਬਾਬਿਓ। ਡੱਬੀ ਹੋਰੀ ਤੇ ਡੱਬੀ ਦੀ ਮਾਂ ਵੀ ਉਰੀ ਹੋਊਗੀ।
ਬੈਗ ਡੱਬੀ ਦੀ ਮਾਂ।
ਤੇ ਮੁੰਡਿਆਂ ਨੇ ਲਾ ਰੱਖਿਆ ਗੀਤ, ਮਾਹੌਲ ਬਣਾ ਰੱਖਿਆ ਜੀ। ਇਹ ਕੀ ਕਰੀ ਜਾਂਦੇ ਜੀ? ਹੋਰ ਹੀ ਹੈ ਜੀ ਚੱਕਰ ਜੀ, ਇਹ ਆਪਣੇ ਆਪਣੇ ਸਮਝ ਤੋਂ ਬਾਹਰ ਹੈ। ਹਾਂਜੀ ਬਾਬਿਓ, ਤੇ ਬਹੁਤ ਮਸਾਂ ਹੀ ਬਚਾਇਆ ਬੱਚਾ, ਜਮਾਂ ਹੀ ਡੈੱਡ ਹੋ ਰਿਹਾ ਸੀ। ਤੇ ਦੇਖੋ ਕਬੂਤਰੀ, ਕਬੂਤਰ ਬਹਿੰਦਾ ਕਿ ਨਹੀਂ ਬਹਿੰਦਾ, ਉਹਦੇ ਥੱਲੇ ਧਰਿਆ। ਦੇਖੋ ਹੁਣ ਮੈਂ ਬਹਿ ਜੇ ਸਵਾਦ ਆ ਜੂਗਾ। ਮਸਾਂ ਹੀ ਬਚਾਇਆ ਬਾਬੇ, ਵੀਡੀਓ ਨਹੀਂ ਬਣੀ।
ਨਹੀਂ, ਖਰਾਬ ਹੈ ਅੰਡਾ, ਖਰਾਬ ਹੈ।
ਉਹ ਚੱਲ ਯਾਰ, ਹੁਣ ਖਰਾਬ ਹੈ ਭਾਵੇਂ ਸਹੀ ਹੈ ਯਾਰ, ਉਹ ਬਣ ਰਿਹਾ ਯਾਰ, ਭਾਵੇਂ ਬਣਦਾ ਹੋਵੇ।
ਭੈਣ ਚੋਦ ਨੇ ਤੋੜਤਾ ਲੈ ਫੋਨ ਮਾਰ ਕੇ।
ਉਹ ਚੱਲ ਯਾਰ, ਕੁਛ ਨਹੀਂ ਹੁੰਦਾ ਯਾਰ, ਉਹ ਬਚ ਜੇ ਯਾਰ ਬਸ।
ਚੱਲ ਤੋੜ।
ਟੁੱਟ ਗਿਆ, ਟੁੱਟ ਗਿਆ। ਉਹ ਭਾਵੇਂ ਯਾਰ ਬਣਦਾ ਹੋਵੇ ਨਾ ਬਣਦਾ ਹੋਵੇ, ਉਹ ਤਾਂ ਬਣਿਆ ਪਿਆ ਹੈ।
ਹਾਂ।
ਉਹ ਤਾਂ ਨਾ ਮਾਰੀਏ। ਦੇਖੋ ਬਾਬਿਓ ਕੀ ਬਣਦਾ ਹੈ। ਤੇ ਧਰਿਆ ਇਹਦੇ ਥੱਲੇ ਧਰਤਾ ਆ, ਪਾਣੀ ਪੂਣੀ ਪਿਆਇਆ ਸੀ ਔਖਾ ਸੌਖਾ, ਦਾਣੇ ਵੀ ਖਵਾਏ ਦੋ ਦਿਨ। ਦੇਖਦੇ ਆ ਬਾਬਿਓ ਕੀ ਬਣਦਾ ਹੈ। ਤੇ ਇੱਕ ਆਂਡਾ ਪਿਆ ਰਹਿਣ ਦਿਓ, ਬਹਿੰਦਾ ਕਿ ਨਹੀਂ ਬਹਿੰਦਾ।
ਉਹ ਤੇ ਬੱਚਾ ਧਰਤਾ ਸੀ ਉਹ ਕਬੂਤਰ ਥੱਲੇ। ਹਾਂ ਬਈ, ਕਬੂਤਰ ਲੱਗ ਗਿਆ ਬੱਚੇ ਨੂੰ ਸੇਕਣ, ਬਹੁਤ ਵਧੀਆ ਗੱਲ ਹੈ ਇਹ। ਇਹ ਕਾਂਡਾ ਚੱਕਦਾ ਤੇ ਇਹ ਜਮਾਂ ਬੇਕਾਰ ਜੋੜਾ ਜੀ, ਬੱਚੇ ਆ ਪਹਿਲੀ ਵਾਰ ਕੰਮ ਖਰਾਬ ਕਰਤਾ ਇਹਨਾਂ ਨੇ। ਚਲੋ ਕੋਈ ਨਾ, ਦੇਖਦੇ ਆ ਜਾਂ ਦੂਜਾ ਵੀ ਥੱਲੇ ਧਰ ਦਾਂਗੇ। ਦੇਖੋ ਕੁੱਟਦਾ ਜੀ, ਬੱਚੇ ਨੂੰ ਹੱਥ ਨੀ ਲਾਉਣ ਦਿੰਦਾ। ਬਾਕੀ ਕਾਂਡਾ ਹੀ ਪਿਆ ਥੱਲੇ, ਕੀ ਪਤਾ ਅੰਡੇ ਚੋਂ ਹੀ ਬੱਚਾ ਕੱਢ ਦੇ ਇਹ, ਕੋਈ ਚੱਕਰ ਵਾਲੀ ਗੱਲ ਨਹੀਂ। ਦੇਖਦੇ ਆ ਕੀ ਬਣਦਾ ਬਈ।
ਹਾਂਜੀ ਬਾਬਿਓ, ਤੇ ਬੱਚੇ ਬੁੱਚੇ ਸਾਰੇ ਬਹਿ ਗਏ, ਬਸ ਕੱਲੀ ਡੱਬੀ ਫਿਰਦੀ ਐ। ਆ ਬਾਈ ਨਾਲ ਕੰਮ ਜਾਈਏ ਤੇ ਫਿਰ ਆ ਕੇ ਕਰਦੇ ਆ ਬੱਚੇ ਬੁੱਚੇ ਅੰਦਰ। ਤੇ ਡੱਬੀ ਫਿਰਦੀ ਆ, ਪਤਾ ਨਹੀਂ ਕੀ ਦਿੱਕਤ ਹੋ ਰਹੀ ਐ ਇਹਨੂੰ। ਚਲੋ ਕੋਈ ਨਾ, ਆਪੇ ਆ ਕੇ ਬਹਿ ਜੂਗੀ, ਬਹਿਣਾ ਹੋਇਆ ਜੇ। ਆ ਫਿਰਦੀ ਨੀਵੀਂ ਨੀਵੀਂ ਐ।
ਬਾਈ ਨੂੰ ਦੱਸ ਜੋੜਾ ਕਿਵੇਂ ਦਿੱਤਾ ਬਾਈ ਨੇ।
ਇੱਕ ਹੋਰ ਫਰੈਂਡ ਆਇਆ ਮਿੱਤਰੋ। ਸੋ ਮੈਨੀ ਸੋ ਸਾਰੇ ਭਾਈ ਐਵੇਂ ਦਾ, ਸੋ ਮੈਨੀ ਫਰੈਂਡ ਵਾਲੇ ਜੀ।
ਫਰੈਂਡ ਨਹੀਂ, ਇਹ ਭਾਈ ਆਈ।
ਆ ਬਿੱਟੂ ਥੋੜਾ ਜਿਹਾ ਅੱਡੀ ਹੈ।
ਆ ਬਾਈ।
ਇਹ ਬਾਈ ਦਾ ਇਹ ਆ ਦੇਖੋ ਜੀ, ਬਾਲਾਂ ਤੇ ਕੀ ਕਰਾਇਆ ਜੀ?
ਕੁਛ ਨਹੀਂ ਕਰਾਇਆ ਪਰ।
ਇਹ ਉੱਥੇ ਜਾ ਕੇ ਆਇਆ ਜੀ, ਉਹੀ ਜਿਹੜੀ ਦੀਆਂ ਗੱਲਾਂ ਚਰਚੇ ਕਰਦੇ ਨੇ ਆਪਾਂ।
ਕਿਹੜੀਆਂ ਦੇ?
ਐ ਕਰਕੇ ਐ ਕੱਢ ਕੇ ਲਿਆਇਆ।
ਕਿਵੇਂ ਕਰਕੇ ਦੇ?
ਠੀਕ ਹੈ ਓਏ।
ਚਲੋ ਜੀ, ਕੰਮ ਜਾਈਏ ਜੀ। ਬਾਬੇ ਆ ਗਏ ਜੀ ਘਰੇ ਤੇ ਬੱਚੇ ਬੁੱਚੇ ਕਰਦੇ ਆ ਅੰਦਰ। ਸਾਰੇ ਮਿੱਤਰ ਪਿਆਰੇ ਵਗ ਗਏ ਆਪਦੇ ਆਪਦੇ ਘਰੇ ਤੇ ਬਿੱਟੂ ਰਹਿ ਗਿਆ। ਬਿੱਟੂ ਤੁਹਾਨੂੰ ਪਤਾ ਹੀ ਹੈ, ਇਹ ਤਾਂ ਫਿਰ ਠਹਿਰ ਕੇ ਜਾਊਗਾ, ਗੇਮ ਪਾਣੀ ਸਿਖਾਵਾਂਗੇ ਇਹਨੂੰ। ਲੈ ਵੀ ਚੋਬਰਾ, ਉੱਤੇ ਜਾ, ਛਤਰੀ ਫੜਾ ਤੇ ਛੋਟੀ ਛਤਰੀ ਤੇ ਕਰਦੇ ਆ ਬੱਚੇ ਲਾਉਂਦੇ ਆ। ਡੱਬੀ ਬਹਿ ਗਈ ਹਨਾ, ਉੱਡੀ ਤਾਂ ਦਿਖੀ ਨਹੀਂ ਆਂਦੀ, ਪਾਸੇ ਪੁਸੇ ਤਾਂ ਨਹੀਂ ਵਗ ਗਈ, ਬਹਿ ਗਈ ਹੋਊਗੀ।
ਹੱਥ ਗਈ ਉਹ, ਪਤਾ ਨਹੀਂ ਸਿਸਟਮ ਇਹ ਖਰਾਬ ਹੋ ਗਿਆ ਉਹਦਾ।
ਚੱਲ ਕੋਈ ਨਾ, ਤੇ ਗੋਲੀ ਵੀ ਲੈ ਉੱਤੇ। ਤੇ ਦੋ ਛੋਟੇ ਬੱਚੇ, ਪਤਾ ਨਹੀਂ ਕੀ ਚੱਕਰ ਵਾਲਾ ਬਾਬੇ ਮੇਰਾ। ਚਲੋ ਦੇਖਦੇ ਆ ਸ਼ਾਮ ਤੱਕ ਕੀ ਬਣਦਾ ਹੈ। ਇੱਕ ਵਾਰੀ ਤਾਂ ਕਰਤੀ ਸੈਟਿੰਗ। ਇੱਕ ਤਾਂ ਬਹੁਤ ਬਾਈ ਮਰਦ ਜਮਾਂ ਹੀ ਮਰਦਾ ਮਰਦਾ ਬਚਾ ਲਿਆ ਜਮਾਂ ਹੀ।
ਉੱਥੇ ਰੱਖਤਾ ਹੀ ਕਹਿੰਦੇ ਵੈਸੇ।
ਮੂੰਹ ਨਾਲ ਸਾਹ ਦੇ ਕੇ ਨਾ ਥੋੜਾ ਜਿਹਾ ਫੇਰ ਕਰਿਆ, ਚੱਲਦਾ ਕਰਿਆ। ਤੇ ਥੋੜਾ ਬਾਲ ਬੂਲ ਥੋੜਾ ਕੋਈ ਸਮਝਿਆ ਕਰੋ, ਥੋੜਾ ਆਊਟ ਹੋ ਰਿਹਾ ਕੰਮ ਅੱਜ ਤੇ ਬਾਲ ਤਾਂ ਹੀ ਹੋ ਰਿਹਾ। ਚਲੋ ਇੱਕ ਵਾਰ ਬੱਚੇ ਲਾ ਲਾ, ਸਟੋਰੀ ਬਾਅਦ ਚ ਦੱਸੂਗਾ ਤੁਹਾਨੂੰ ਜੀ। ਬਾਬਿਓ ਕਰਤੇ ਸਾਰੇ ਬੱਚੇ ਅੰਦਰ, ਛਤਰੀ ਬਸ ਇੱਕ ਹੀ ਰਹਿਣ ਦਿੰਦੇ ਆ ਤੇ ਬਸ ਥੱਲੇ ਜਾਂਦੇ ਆ, ਖਾ ਖੋ ਕੇ ਆਉਂਦੇ ਆ, ਫਿਰ ਆਉਂਦੇ ਆ ਉੱਤੇ, ਫਿਰ ਬਣਾਉਂਦੇ ਆ ਦੁਬਾਰਾ ਪ੍ਰੋਗਰਾਮ ਆਪਾਂ। ਤੇ ਕਹਾਣੀ ਤੁਹਾਨੂੰ ਦੱਸੂਗਾ ਬੱਚੇ ਦੀ। ਅੱਜ ਤਾਂ ਮਸਾਂ ਹੀ ਬਹੁਤ ਹੀ ਮਾੜਾ ਹੋ ਗਿਆ ਸੀ, ਮਰਦਾ ਮਰਦਾ ਬਚਾਇਆ ਜਮਾਂ ਹੀ। ਚਲੋ ਬਾਅਦ ਚ ਦੱਸੂਗਾ ਤੁਹਾਨੂੰ ਵਿਹਲੇ ਟਾਈਮ। ਇੱਕ ਵਾਰੀ ਥੱਲੇ ਜਾਈਏ ਤੇ ਇੱਕ ਵਾਰ ਨਿਗਾਹ ਮਰਾ ਲਈਏ ਤੁਹਾਨੂੰ। ਸੈੱਟ ਹੈ। ਤੇ ਆਹ ਜੋੜੀ ਤੇ ਪਤਾ ਨਹੀਂ ਕੀ ਦਿੱਕਤ ਹੋ ਗਈ। ਚਲੋ ਕੋਈ ਨਾ, ਦੇਖਦੇ ਆ ਚੱਲ ਕੀ ਬਣਦਾ ਕੀ ਨਹੀਂ।
ਬਈ ਜੋੜਾ ਤੋੜ ਦਾਂਗੇ ਇਹਦੇ।
ਇਹ ਤਾਂ ਬਸ ਤੋੜਨਾ ਹੀ ਹੈ ਜੋੜਾ, ਵਾਧੂ ਬੱਚੇ ਲੈ ਲਿਆ ਤੇ ਹੋਰ ਕਿਸੇ ਨਾਲ ਲਾਵਾਂ ਕਬੂਤਰ।
ਇਹਨਾਂ ਨਾਲ ਹੀ ਲਾਵਾਂਗੇ।
ਕੰਮ ਤੇ ਪਿੰਡ ਵਾਗੇ ਸੀ ਬਲਿਆਲੇ ਮਿੱਤਰੋ, ਆ ਗਏ ਘਰੇ ਤੇ ਹੁਣ ਸਰੋਂ ਲੈ ਕੇ ਆਉਂਦੇ ਆ, ਇਕੱਠੀ ਲਿਆਵਾਂਗੇ।
ਰਾਤ ਨੂੰ।
ਰਾਤ ਤੱਕ ਆਦੀ 6 ਵਜੇ ਨੇ ਹਜੇ ਤਾਂ। ਤੇ ਸਾਡੀ ਗਲੀ ਆ ਮਿੱਤਰੋ, ਕਰੋ ਚੈੱਕ।
ਹਾਂ, ਗੱਡੀ ਵੀ ਆਪਣੀ ਹੈ, ਜੇ ਕਰੋ ਚੈੱਕ।
ਲਓ ਜੀ, ਇਹ ਟੱਪਿਆ ਟੱਪਿਆ ਟੱਪਿਆ, ਅੱਗੇ ਅੱਗੇ ਟੱਪਿਆ।
ਹਾਂ, ਤੇ ਕੱਢ ਲਿਆ ਗਲੀ ਚੋਂ ਬਾਈਕ।
ਇਹ ਹੁਣ
ਜੀ ਬਾਬੇ ਆ ਗਏ ਰੋਡ ਤੇ ਆ, ਦੋ ਆਪਣੇ ਵਰਗੇ ਆਂਦੇ ਜੀ। ਇਹ ਹੁੰਦੀ ਹੈ ਜੋੜੀ ਜੀ। ਰਾਤ ਦਾ ਟਾਈਮ ਹੈ, ਕਰੋ ਚੈੱਕ।
ਫੇਰ ਤੂੰ ਰਾਤ ਦਾ ਟਾਈਮ ਕਹਿੰਦਾ, 6 ਵਜੇ ਆ ਜਾ ਓਏ।
ਰਾਤ ਦਾ ਹੀ ਹੈ।
ਉਹਦਾ ਠੰਡ ਦੇ ਦਿਨ ਛੇਤੀ ਛਿਪ ਜਾਂਦਾ।
ਹੋਰ ਜਾਈ ਜਾਂਦੇ ਆ ਬਸ, ਮਿਲਦੇ ਆ ਭਰਾ। ਬਾਕੀ ਆਪਣਾ ਗਾਉਂ ਵਧੀਆ ਪੂਰਾ ਬਣੀ ਜਾਂਦਾ, ਤਕੜਾ ਤਕੜਾ ਦੇਖੋ।
ਆਹ ਨਹੀਂ, ਸ਼ਹਿਰ ਆ ਸਾਰਾ।
ਸ਼ਹਿਰ ਹੀ ਲਾ ਲਾ, ਕੁਛ ਲਾ ਲਾ ਯਾਰ, ਵਧੀਆ ਬਣੀ ਜਾਂਦਾ ਆ ਦੇਖੋ।
ਇਹ ਬਿੱਟੂ ਦਿਖਾ ਦੇ ਕਰਾਂ।
ਬਿੱਟੂ ਬਿੱਟੂ ਤੇ ਆ ਦੇਖੋ ਜੀ, ਬਿੱਟੂ ਵੀ ਨਾਲ ਹੈ ਜੀ। ਜੈ ਬਾਬਾ ਜੀ। ਹਾਂਜੀ, ਜਾਈ ਜਾਂਦੇ ਆ ਜੀ।
ਹਾਂਜੀ।
ਆ ਬਾਈ ਗਈ ਯਾਰ ਹੱਥ ਪਹੁੰਚ ਗਏ ਦੁਕਾਨ ਤੇ, ਆ ਬਾਈ ਦਊਗਾ ਸਰੋਂ।
ਬਾਬਿਓ ਤੇ ਲੈ ਲਈ ਜੀ ਸਰੋਂ, ਤੇ ਵੈਸੇ ਹੁਣ ਘਰੇ ਜਾਂਦੇ ਆ, ਫੀਡ ਫੂਡ ਕਰਦੇ ਆ ਬੱਚਿਆਂ ਨੂੰ।
ਮੇਰੇ ਸਾਲੇ ਨੇ ਜਮਾ ਘੱਟ ਨਹੀਂ ਕੀਤੀ ਵੀਰੇ, ਜਮਾ ਨਾ ਆਈ ਹੋਇਆ, ਚੱਕੀ ਦਿਖਾ ਦੇ, ਜਮਾ ਹੀ ਨਾ ਆਈ ਹੋਇਆ ਯਾਰ।
ਜਮਾਨ ਆਈਓ ਹੈ ਨਹੀਂ ਬੰਦਾ ਕੰਮ ਦਾ, ਵੈਸੇ ਇਸ ਤਾਂ ਫਸੀ ਚ ਲੈਣੀ ਪੈ ਗਈ।
ਪੱਟੂ ਨੇ ਜਮਾ ਨਹੀਂ ਘੱਟ ਕੀਤੀ। ਚੱਲ ਫੋਨ ਫੜ ਲੈ ਬਿੱਟੂ, ਆਈ ਫੜ ਲੈ।
ਲੈ ਫੋਨ ਫੜ। ਆ ਕੀ ਕਰ
ਅਮਨ ਦੇ ਦੇ। ਬਾਕੀ ਰੇੜੀ ਦੇ ਫੁੱਲ ਪ੍ਰੋਗਰਾਮ ਹੈ। ਇਧਰੋਂ ਕਿੱਥੋਂ ਕੱਢੇਗਾ? ਆਈ ਮੁੜ ਲੈ। ਚਲੋ ਹੁਣ ਘਰੇ ਆ ਕੇ ਮਿਲਾਂਗੇ ਯਾਰ ਬਾਈ ਯਾਰ ਸਿੱਧਾ।
ਹਾਂਜੀ ਮੇਰੇ ਵੀਰੋ, ਪਹੁੰਚ ਗਏ ਆ ਜੀ ਘਰੇ। ਨਾ ਗੋਲੀ ਤੇ ਬਾਲਟੀ ਚ ਪਾ ਦੀ ਸਰੋਂ ਆਪਣੀ, ਤੇ ਫਸੀ ਚ ਲੈ ਕੇ ਆਣੀ ਪਈ ਮੇਰੇ ਵੀਰੋ।
ਲੈ ਦਿਖਾ ਦੇ ਕਰਾਂ। ਸਾਫ ਹੈ, ਇੰਨੀ ਮਾੜੀ ਨਹੀਂ
ਤੇ ਊਂ ਤਾਂ ਸਾਫ਼ ਹੈ, ਜ਼ਿਆਦਾ ਉਹ ਵੀ ਨਹੀਂ, ਚਲੋ ਕੋਈ ਦਿੱਕਤ ਨਹੀਂ। ਇਹ ਤਾਂ ਫਸੀ ਚ ਲੈ ਕੇ ਆਣੀ ਪਈ, ਬਸ ਖਤਮ ਹੋ ਗਈ ਸੀ ਤਾਂ ਕਰਕੇ।
ਦੇਖੀ ਉਹਨੇ
ਚਲੋ ਅਗਲੀ ਵਾਰੀ ਦੇਖਾਂਗੇ, ਕਿਸੇ ਹੋਰ ਤੋਂ ਲੈ ਕੇ ਆਵਾਂਗੇ।
ਵਧੀਆ ਟਰਾਈ ਮਾਰਾਂਗੇ।
ਵੈਸੇ ਮਿੱਟੀ ਨਾ ਵਾਧੂ ਹੈ ਨਹੀਂ ਇੱਕ ਵਾਰੀ।
ਪੈਣਗੇ ਪਰ ਲੱਗੇ ਕਿਆ
10 ਕਿਲੋ ਲੈ ਆਇਆ ਬਾਬੇ, ਉਹ ਰੇਟ ਲਾਇਆ ਉਹਨੇ ਸਾਨੂੰ 60 ਰੁਪਏ, 60 ਰੁਪਏ ਲਾਇਆ।
ਹੋਰ
ਮੈਂ ਕਿਹਾ ਚਲ ਘੱਟ ਕਰ ਲੈ, ਹੋਰ ਇਕੱਠੀ ਲੈ ਲਾਂਗੇ, ਨਹੀਂ ਤਾਂ 20 ਕਿਲੋ ਲੈ ਲੈਂਦੇ, 20-25 ਕਿਲੋ।
ਆ ਦੇ ਪੁੱਤ ਕੱਢੇ ਬਣ ਜਟਾਇਆ।
ਮੈਂ ਕਿਹਾ ਚੱਲ ਇੱਕ ਵਾਰ 10 ਦੇ ਦੇ ਫਿਰ।
ਮੈਂ ਕਿਹਾ ਪੀਟਰ ਤੋੜਤਾ ਨਹੀਂ ਹੋਏ
ਨਹੀਂ ਅੰਦਰ ਆਇਆ, ਮੈਂ ਰੱਖਿਆ ਸੀ ਖੋਲ।
ਪਤਾ ਹੀ ਹੈ। ਹੁਣ ਕੇ ਉਹ ਨਹੀਂ ਰੱਖਣ ਜੇ ਤੇਰਾ ਮਿਲਦਾ ਵੇ
ਲਓ ਯਾਰ ਲੈ
ਹੀਲਿਆਂ ਦੀ ਕਰਸੇ ਕਰ ਜਾਂਗੇ।
ਫੀਡ ਕਰਦੀ ਕਿਹਦਾ ਬਾਬੇ ਬੱਚਿਆਂ ਨੂੰ
ਇੱਕ ਬੱਚਾ ਤਾਂ ਮੈਂ ਛੱਡ ਗਿਆ ਖੋਲਾ ਬਾਹਰ ਹੀ, ਮੈਂ ਚੁਗਲੂ ਇਹ ਚੀਜ਼ ਬੱਚਾ ਉਹ ਧਰਤੀ ਉੱਥੀ।
ਹੈਂ
ਇਹ ਨਹੀਂ ਪਾਲਦੇ ਆ, ਦੇਖ ਇਹ ਪਾਲਦੇ ਹੁਣ ਇਹਨੇ ਫੀਡ ਤਾਂ ਇਹਨੇ ਵੀ ਨਹੀਂ ਕੀਤੀ। ਆਹ ਕਰਤੀ ਕਿਉਂ ਫੀਡ ਤਾਂ ਇਹਨੇ ਵੀ ਚੱਕਦਾ ਅੰਡਾ ਫਿਰ।
ਚੱਕਦੇ ਯਾਰ ਬੱਚੇ
ਇਹ ਥੱਲੇ ਨਾ ਕਰਦਾ, ਥੱਲੜੀ ਥੱਲੇ
ਕੀ ਥੱਲੇ ਤਿੰਨ ਥੋੜੀ ਵਾਲੂ ਫਿਰ
ਇਹ ਥੱਲੇ ਕਰ ਲੈ ਫਿਰ।
ਕਹ ਚੱਕਦੇ ਯਾਰ, ਕਿੰਨੇ ਕੁ ਦਿਨ ਹੋਏ? ਥੋੜੇ ਦਿਨ ਹੋਏ।
ਲਾੜਾ ਤਾਂ ਨਹੀਂ ਬਣੀਆਂ, ਬਣ ਰਹੀਆਂ ਨੇ, ਲਾ ਕੇ ਦੇਖ ਲਾਂਗੇ।
ਐ ਤਾਂ ਬਣ ਗਿਆ। ਜੇ ਉਹ ਫਿਰ ਇਹ ਰੱਖੀ ਫਿਰ ਮਰੂਗਾ ਤਾਂ ਹੈਗਾ।
ਚਲ ਕੋਈ ਨਾ ਯਾਰ, ਚੱਕ ਹੀ ਲੈਂਦੇ ਆ। ਇੱਕ ਬੱਚਾ ਸ਼ਿਫਟ ਕਰ ਦੇ ਦੂਜੇ ਖੁੱਡੇ 'ਚ, ਬਹੁਤ ਵੱਡਾ ਹੋ ਗਿਆ। ਤੇ ਇੱਕ ਵਾਰੀ ਇਹ ਬੰਦ ਕਰ ਦੇ ਤੇ ਆਂਡਾ ਵੀ ਚੱਕ ਲਿਆ ਬਾਬੇ ਬਸ।
ਬਹੁਤ ਚੋੜ ਹੋ ਗਈ ਹੈ।
ਪਾਲੀ ਤਾਂ ਜਾਂਦੀ ਆ ਕਬੂਤਰੀ, ਕਬੂਤਰ ਜੋੜੀ ਪਾਲਣ ਲੱਗ ਰਹੇ ਆ, ਰੱਬ ਕਰੇ ਪਾਲਦੇ। ਮੇਨ ਮੇਨ ਜੋੜੀ ਦੇ ਬੱਚੇ ਨੇ ਉਹ ਆਪਣੇ, ਤਾਂ ਕਰਕੇ ਚਲੋ ਇਹ ਆਂਡਾ ਤਾਂ ਕੋਈ ਨਹੀਂ, ਥੋੜੇ ਦਿਨ ਹੀ ਹੋਣੇ ਨੇ ਵਰਨਾ। ਬਾਬੇ ਇੱਕ ਜੋੜੀ ਤੋੜਦੇ ਆ ਆਪਾਂ, ਸਵੇਰੇ ਦੱਸਿਆ ਸੀ ਜਿਵੇਂ ਤੁਹਾਨੂੰ। ਤੇ ਜੋੜੀ ਆਪਣੀ ਇਹੀ ਜਿਹਦੇ ਬੱਚੇ ਨੇ ਪਾਲਣਾ ਛੱਡ ਕੇ ਜਿਹੜੇ, ਤੇ ਕਬੂਤਰੀ ਚੱਕ ਕੇ ਪਰਲੇ ਖੁੱਡੇ ਛੱਡਦੇ ਆ ਤੇ ਫੜ ਲੈ, ਫੜ ਲਾ। ਆਹ ਥੱਲੋਂ ਲਿਪਟ ਰਹੀ, ਕੀ ਹੋ ਰਿਹਾ ਓਏ? ਚਲੋ ਦੇਖਦਾ ਇੱਕ ਮਿੰਟ, ਇੱਕ ਵਾਰ ਬਾਬਿਓ। ਲੋ ਬਾਬਿਓ, ਚੱਕ ਲੈਂਦੇ ਆ ਆਪਣੀ ਕਬੂਤਰੀ ਤੇ ਛੱਡਦੇ ਆ ਦੂਜੇ ਖੁੱਡੇ 'ਚ, ਰੈਸਟ ਰੁਸਟ ਕਰਾ ਦਈਏ। ਬਹੁਤ ਵਾਧੂ ਝੋਲੀਆਂ ਲੈ ਲੀਆਂ ਇਹਦੀਆਂ।
ਅੰਡੇ ਦੁਬਾਰੇ ਧਰੂਗੀ, ਬਹੁਤ ਭਾਰੀ ਹੋ ਰਹੀ ਹੈ, ਬਹੁਤ। ਰੈਸਟ ਕਰਾ ਕੇ ਫੇਰ ਲਾਵਾਂਗੇ ਇਹਨੂੰ।
ਫੇਰ ਦੇਖਾਂਗੇ ਜੇ ਕਿਸੇ ਨਾਲ। ਤੇ ਬੱਚਾ ਵੀ ਛੱਡਤਾ ਸੀ।
ਕੱਦ ਤੇ ਨਾ ਜਾ ਪ੍ਰਧਾਨ।
ਟੈਟ ਹੋ ਗਿਆ ਮੁੰਡਾ। ਚੱਲ ਕੋਈ।
ਲੈ ਜੀ, ਆਜੋ ਆਪਦੇ ਪੁਰਾਣੀ ਜਗ੍ਹਾ ਤੇ।
ਲੋ ਜੀ, ਛੱਡਤੀ।
ਇਹਨੂੰ ਲਾਵਾਂਗੇ ਜੀ, ਦੇਖ ਹੁਣ ਪਤਾ ਲੱਗ ਜਾਏਗਾ ਕਬੂਤਰ ਕਿਹੜੇ ਨੇ, ਸਾਰੇ ਥੱਲੇ ਆਣਗੇ।
ਅਜੇ ਕੋਈ ਨਹੀਂ ਕਬੂਤਰ। ਹਾਂਜੀ ਬਾਬਿਓ, ਤੇ ਦਾਣੇ ਦੂਣੇ ਧਰ ਕੇ ਖਾ ਲਏ ਸਾਰਿਆਂ ਨੇ, ਚੱਕ ਲਈ ਟਰੇ ਆਪਾਂ, ਪਾਣੀ ਵੀ ਭਰਤਾ। ਤੇ ਹੁਣ ਬਸ ਕਰਦੇ ਆਂ ਵਲੋਗ ਦੀ ਐਂਡਿੰਗ। ਬਾਹਲਾ ਤਾਂ ਨਹੀਂ ਬੋਲਦੇ ਆ। ਤੇ ਦੋ ਬੱਚੇ ਜਿਹੜੇ ਛੋਟੇ ਸੀਗੇ ਹੋਰ ਜੋੜੀ ਥੱਲੇ ਧਰਤੇ, ਦੇਖੋ ਪਾਲਦੇ ਆ ਕਿ ਨਹੀਂ ਪਾਲਦੇ, ਹੁਣ ਰੱਬ ਹੀ ਜਾਣਦਾ ਕੀ ਬਣੂਗਾ।
ਪਹਿਲੀ ਵਾਰ ਐਂ ਨਿਕਲਣਾ, ਅੱਗੇ ਤਾਂ ਬੱਚੇ ਪਾਲਦੇ ਰਹੇ ਨੇ।
ਚਲ ਕੋਈ ਨਾ, ਚਲੋ ਮਿਲਦੇ ਆ ਬਾਬਿਓ ਕੱਲ ਵਾਲੇ ਵਲੋਗ 'ਚ। ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ।